ਸੀ। ਕੋਈ ਵੀ ਕਾਰੂਨ ਦੇ ਅੱਗੇ ਸੱਚ ਬੋਲਣ ਦੀ ਹਿੰਮਤ ਨਹੀਂ ਸੀ ਕਰਦਾ। ਗੁਰੂ ਨਾਨਕ ਦੇਵ ਜੀ ਦਾ ਰੂਮ ਆਉਣਾ। ਇੱਕ ਦਿਨ ਸੱਚ ਦਾ ਸੰਦੇਸ਼ਾ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਸਮੇਤ ਰੂਮ ਦੇ ਦੇਸ਼ ਵਿੱਚ ਆਏ। ਗੁਰੂ ਜੀ ਨੇ ਲੋਕਾਂ ਦੀ ਦੁਖੀ ਹਾਲਤ ਵੇਖੀ। ਉਹ ਜਾਣਦੇ ਸਨ ਕਿ ਇੱਥੋਂ ਸਿਰਫ ਸੱਚ, ਪਿਆਰ ਅਤੇ ਦਇਆ ਹੀ ਇਸ ਹਨੇਰੇ ਨੂੰ ਦੂਰ ਕਰ ਸਕਦੇ ਹਨ। ਗੁਰੂ ਜੀ ਕਿਲ੍ਹੇ ਦੇ ਦਰਵਾਜ਼ੇ ਤੇ ਜਾ ਕੇ ਰੁਕੇ ਅਤੇ ਦਰਬਾਨਾਂ ਤੋਂ ਪੁੱਛਿਆ, ਇਸ ਦੇਸ਼ ਦਾ ਬਾਦਸ਼ਾਹ ਕੈਸਾ ਹੈ? ਉਹ ਗਰੀਬਾਂ ਨਾਲ ਕਿਵੇਂ ਵਰਤਾਅ ਕਰਦਾ ਹੈ? ਲੋਕਾਂ ਨਾਲ ਨਿਆਂ ਕਰਦਾ ਹੈ ਜਾਂ ਨਹੀਂ? ਦਰਬਾਨਾਂ ਨੇ ਸੱਚ ਬਿਆਨ ਕਰ ਦਿੱਤਾ। ਉਹ ਕਹਿੰਦੇ, ਸਾਡਾ ਬਾਦਸ਼ਾਹ ਕਾਰੂਨ ਬਹੁਤ ਜ਼ਾਲਮ ਹੈ।